ਕਿਹਾ ਵੀ ਸੀ ਕਿ ਹੋਟਲ 'ਚ ਮਨਾ ਲਓ, ਮੇਰੇ ਪੇਕਿਆਂ ਤੇ ਵੀ ਮੇਰੀ ਬੇਇੱਜ਼ਤੀ ਕਰਾਤੀ। ਵੇਖਿਆ ਤਾਈ ਜੀ ਟੌਂਟ ਮਾਰ ਗਏ ਮੈਨੂੰ। ਕਿੰਨਾ ਕੁ ਕਿਤੇ ਖਰਚਾ ਆ ਜਾਣਾ।
ਭਾਬੀ, ਲਓ, ਸਤਿ ਸ਼੍ਰੀ ਅਕਾਲ।
ਗੁਰਪ੍ਰੀਤ।
Happy birthday. ਜਨਮ ਦਿਨ ਦੀਆਂ ਤੁਹਾਨੂੰ ਬਹੁਤ ਮੁਬਾਰਕਾਂ।
ਮੈਨੂੰ ਪਤਾ ਸੀ ਮੇਰੀ ਭੈਣ ਜ਼ਰੂਰ ਆਊਗੀ।
ਤੇ ਆਉਣਾ ਨਹੀਂ ਹਲੇ? ਮੇਰੀ ਭਾਬੀ ਦਾ ਬਰਥਡੇ ਤੇ ਮੈਂ ਕਿਉਂ ਨਹੀਂ ਆਣਾ?
ਕਿੱਡੀ ਸੋਹਣੀ ਲੱਗਣ ਡਈ ਆ।
ਲੋ, ਤੁਸੀਂ ਵੀ ਬਹੁਤ ਸੋਹਣੇ ਲੱਗਦੇ ਪਏ ਹੋ।
ਵਾਹ, ਮਹਿੰਗਾ ਸੂਟ ਲੱਗਣ ਡਿਆ ਗੁਰਪ੍ਰੀਤ ਤੇਰਾ।
ਮਹਿੰਗਾ ਹੀ ਹੈ ਭਾਬੀ, ਸਪੈਸ਼ਲ ਲਿਆ ਹੈ ਇਹ ਵਾਲਾ ਮੋਲ ਜਿਹੜਾ ਅਜੇ ਨਵਾਂ ਨਹੀਂ ਖੁੱਲਿਆ ਬਾਹਰ ਉੱਥੋਂ।
ਚੱਲ ਵਧੀਆ, ਬੜਾ ਸੋਹਣਾ ਲੱਗਣ ਡਿਆ ਤੈਨੂੰ। ਅੱਛਾ, ਮੇਰਾ ਵੀ ਆ।
ਤੁਸੀਂ ਬਹੁਤ ਸੋਹਣੇ ਲੱਗਦੇ ਪਏ ਹੋ।
ਸਹੀ ਲੱਗਣ ਡਿਆ ਸੂਟ?
ਨਹੀਂ ਨਹੀਂ, ਸੂਟ ਬਹੁਤ ਸੋਹਣਾ ਲੱਗਦਾ ਪਿਆ।
ਆ ਮੇਰੇ ਵਾਸਤੇ ਰਣਜੀਤ ਲੈ ਕੇ ਆਏ ਸੀ। ਸਹੀ ਲੱਗਦਾ ਤਾਂ ਮਾੜਾ ਮੋਟਾ?
ਨਹੀਂ ਨਹੀਂ, ਠੀਕ, ਚਲੋ ਭਾਈ ਲੈ ਕੇ ਫਿਰ ਠੀਕ ਹੀ ਹੈ, ਕੀ ਕਹਾਂ ਮੈਂ?
ਆਹੋ, ਹੁਣ ਕੀ ਕਰ ਸਕਦੇ, ਜਿੱਦਾਂ ਦਾ ਲਿਆ ਤਾਂ ਠੀਕ ਹੈ।
ਚਲੋ।
ਚੱਲ ਕੋਈ ਗੱਲ ਨਹੀਂ।
ਚਲੋ, ਬਰਥਡੇ ਹੈ, ਖੁਸ਼ ਰਹੋ, ਇੰਜੋਏ ਤੇ ਕਰੋ, ਹਨਾ ਵੀ?
ਠੀਕ ਹੈ। ਚੱਲ ਗੁਰਪ੍ਰੀਤ, ਤੂੰ ਬੈਠ ਜਾ ਕੇ, ਮੈਂ ਚਾਹ ਪਾਣੀ, ਮੰਮੀ ਹੁਣੀ ਵੀ ਆਏ ਨਾ, ਡਰਾਇੰਗ ਰੂਮ 'ਚ ਬੈਠੇ ਆ। ਤੇ ਮੈਂ ਚਾਹ ਪਾਣੀ ਲੱਗੀ ਬਣਾਉਣ ਉਹਨਾਂ ਦਾ।
ਅੱਛਾ, ਆ ਗਏ ਮੰਮੀ ਜੀ? ਤੇ ਇਸੇ ਸਿਆਪੇ ਕਰਕੇ ਮੈਂ ਕਿਹਾ ਸੀ ਕਿ ਚਾਹ ਪਾਣੀ ਬਰਥਡੇ ਨੂੰ ਵੀ ਬਣਾਉਂਦੇ ਰਹੋਗੇ ਰਸੋਈ ਵਿੱਚ ਕਿ ਬਾਹਰ ਕਰੋ, ਤੇ ਤੁਸੀਂ ਫੇਰ ਉਹੀ ਘਰੇ ਹੀ ਬਰਥਡੇ ਮਨਾਉਣ ਲੱਗ ਪਏ।
ਨੀ ਭੈਣਾ, ਮੇਰੇ ਕਹਿਣ ਨਾਲ ਕੀ ਹੁੰਦਾ ਵਾ? ਤੇਰਾ ਭਰਾ ਮੰਨੇ ਤੇ ਤਾਂ ਵਾ। ਤੇਰਾ ਭਰਾ ਤੇ ਤੇਰੀ ਮਾਂ ਦੋਵੇਂ ਨਹੀਂ ਮੰਨਦੇ। ਉਹ ਕਹਿੰਦੇ ਘਰੇ ਮਨਾਉਣਾ ਵਾ, ਬਾਹਰ ਖਰਚਾ ਬੜਾ ਹੋ ਜਾਂਦਾ ਵਾ।
ਤੁਹਾਨੂੰ ਮੈਂ ਕਿੰਨਾ ਸਮਝਾ ਕੇ ਗਈ ਸਾਂ, ਤੁਸੀਂ ਪਿੱਛੇ ਪੈਣਾ ਸੀ ਨਾ ਦੋਵਾਂ ਦੇ, ਕਿਵੇਂ ਨਹੀਂ ਮੰਨਦੇ?
ਕੀ ਕਰਾਂ ਮੈਂ? ਮੈਂ ਤੇ ਆਪਣੀ ਵਾਹ ਲਾ ਹਟੀ, ਨਹੀਂ ਮੰਨਦੇ।
ਤੁਹਾਡੇ 'ਚ ਕਮੀ ਰਹਿ ਗਈ ਹੋਣੀ ਹੈ। ਜਿੱਦ ਕਰੋ, ਇਹ ਵਹੁਟੀ ਕਿਉਂ ਨਹੀਂ ਗੱਲਾਂ ਪੂਰੀਆਂ ਹੁੰਦੀਆਂ? ਕਮ ਸੇ ਕਮ ਮਨਾਉਂਦੇ ਉਹਨਾਂ ਨੂੰ, ਕੀ ਤੁਸੀਂ ਗਰਮੀ ਵਿੱਚ ਸਾਨੂੰ ਵੀ ਬੁਲਾ ਲਿਆ ਵੇ।
ਮੇਰੇ ਹਿਸਾਬ ਨਾਲ ਵੈਸੇ ਤੂੰ ਜਿੱਦ ਕਰ ਕਰ ਹੀ ਇੱਥੋਂ ਤੱਕ ਅੱਪੜੀ ਹਨਾ।
ਹੋਰ ਕੀ, ਜਿੱਦ ਤੇ ਕਰਨੀ ਪੈਂਦੀ ਹੈ। ਥੋੜਾ ਨਾ ਜਿੱਦੀ ਕਰੋ। ਅੱਜ ਜਿੱਦ ਕਰੋਗੇ ਤੇ ਘਰ ਵਾਲਾ ਮੰਨੂਗਾ। ਜੇ ਤੁਸੀਂ ਚੁੱਪ ਚਪੀਤੇ ਉਹਨਾਂ ਨੇ ਜਿਹੋ ਜਿਹਾ ਸੂਟ ਲਿਆ ਤੇ ਤੁਸੀਂ ਪਾ ਲਿਆ, ਮੈਂ ਤਾਂ ਕਦੀ ਨਾ ਪਾਉਂਦੀ। ਗੱਲ ਕਹਾਂ ਭਾਬੀ, ਇਹੋ ਜਿਹਾ ਸੂਟ ਮੈਂ ਕਦੀ ਨਾ
ਕੀ ਕਰਾਂ ਯਾਰ, ਮਜਬੂਰੀ ਆ ਮੇਰੀ, ਕੀ ਕਰਾਂ ਦੱਸ? ਹੁਣ ਮੈਨੂੰ ਸਾਰੇ ਪ੍ਰਾਹੁਣਿਆਂ ਸਾਹਮਣੇ ਮਾਨ ਤੇ ਰੱਖਣਾ ਹੀ ਪੈਣਾ, ਚਾਹ ਪਾਣੀ ਵੀ ਉਹਨਾਂ ਨੂੰ ਦੇਣਾ ਪੈਣਾ।
ਕੋਈ ਵੀ ਨਹੀਂ ਨਾ ਸਾਥ।
ਕੀ ਕਰਾਂ?
ਸਾਰਾ ਦਿਨ ਕਿਚਨ 'ਚ ਲੱਗੇ ਰਹਿਣਾ। ਉਹ ਵਿਮਲ?
ਬੈਠੀ ਆਣ ਕੇ। ਉਹ ਅੱਜ ਦੀ ਥੋੜਾ ਆਈ ਆ, ਉਹਨੂੰ ਤਾਂ ਪਤਾ ਨਹੀਂ ਕਿੰਨੇ ਦਿਨ ਹੋ ਗਏ ਇੱਥੇ ਡੇਰੇ ਲਾਏ। ਸਾਰਾ ਲਾਮ ਲਸ਼ਕਰ ਇਕੱਠਾ ਕਰਕੇ ਤੇ ਇੱਥੇ ਲਿਆਈ ਉਹ। ਆਹ ਗਰਮੀ ਸਾਰੀ ਇੱਥੇ ਕੱਟੀ ਇਹਨਾਂ ਨੇ।
ਸਾਰਾ ਟੱਬਰ ਹੀ ਆ ਗਿਆ ਵੇ?
ਅੱਜ ਦੇ ਆਏ ਆ। ਅੱਜ ਜਿਉਂ ਤੂੰ ਉਹ ਸ਼ਿਕਾਇਤ ਜੀ ਲਾਈ ਆ ਰਾਜੂ ਭਾਜੀ ਦੀ, ਉਹ ਤੋਂ ਬਾਅਦ ਇੱਥੇ ਹੀ ਆਣ ਕੇ ਬੈਠੇ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ। ਉਦਾਂ ਪਤਾ ਕੀ ਕਹਿੰਦੀ ਆ? ਮੇਰੀ ਬੁਟੀਕ ਦਾ ਕੰਮ ਬੜਾ ਵਾ, ਮੈਂ ਤੇ ਇੱਕ ਦਿਨ ਮਿਸ ਨਹੀਂ ਕਰਦੀ, ਮੇਰੇ ਕਸਟਮਰ ਖਰਾਬ ਹੁੰਦੇ ਆ। ਤੇ ਉਦੋਂ ਦਾ ਪਤਾ ਨਹੀਂ ਭੈਣਾ, ਸੱਸ ਵੀ ਚੰਗੀ ਆ ਜਿਹੜੀ ਆਣ ਕੇ ਇੱਥੇ ਬੈਠੀ। ਅੱਜ ਕੱਲ ਲੋਕਾਂ ਕੋਲ ਇੱਕ ਮਿੰਟ ਦਾ ਟਾਈਮ ਨਹੀਂ ਕਿਤੇ।
ਸੱਸ ਦਾ ਕੀ ਫਰਜ਼ ਹੈ ਇੱਥੇ ਬਹਿਣਾ?
ਭੈਣਾ, ਉਦੋਂ ਦਾ ਬੈਠੀ, ਕਦੀ ਚਾਹ ਬਣਾ ਦਿਓ, ਕਦੀ ਰੋਟੀ ਬਣਾ ਦਿਓ, ਕਦੀ ਪਕੌੜੇ ਬਣਾ ਦਿਓ।
ਘਰ ਦੇ ਆਪਣੇ ਘੱਟ ਕੰਮ ਹੈ, ਹੋਰ ਉਹ ਟੱਬਰ ਆ ਕੇ ਬਹਿ ਗਿਆ ਤੁਹਾਡੇ ਸਿਰ ਤੇ।
ਐਡਾ ਮੈਂ ਗੁਰਪ੍ਰੀਤ ਵਕਤ ਨੂੰ ਫੜੀ ਆ ਨਾ, ਮੈਂ ਤੈਨੂੰ ਕੀ ਦੱਸਾਂ, ਨਾ ਮੈਂ ਘਰੇ ਕੋਈ ਕੰਮ ਵਾਲੀ ਲਾਈ ਆ।
ਉਹਨੂੰ ਲਾਣਾ ਸੀ, ਉਹਨੂੰ ਡਾਹਣਾ ਸੀ ਰਸੋਈ ਵਿੱਚ ਉਹਨੂੰ।
ਸਾਰਾ ਕੰਮ ਮੈਂ ਆਪ ਕਰਨ ਡਈ ਆ ਘਰੇ ਵੀ।
ਕਿਉਂ, ਤੁਹਾਨੂੰ ਕੀ ਲੋੜ ਪਈ ਹੈ? ਉਹਨੂੰ ਡਾਹੋ, ਪਕੌੜੇ ਪਕੌੜੇ ਉਹ ਬਣਾਉਂਦੀ, ਸਾਰੀ ਖੇਚਲ ਆਪ ਹੀ ਕਰਦੇ ਪਏ ਹੋ।
ਹੁਣ ਇਹਨਾਂ ਵਾਸਤੇ ਵੀ ਮੈਂ ਸਾਰਾ ਕੁਝ ਰੋਟੀ ਪਾਣੀ ਬਣਾਵਾਂ? ਬਰਥਡੇ ਤੇ ਮੈਂ ਸੱਦਣਾ ਹੀ ਨਹੀਂ, ਮੈਂ ਤਾਂ ਕੱਲਾ ਇੱਕ ਆਪਣੀ ਮੰਮੀ ਨੂੰ ਸੱਦਣਾ ਸੀ, ਇੱਕ ਤੈਨੂੰ ਸੱਦਣਾ ਸੀ।
ਜੇ ਤੁਸੀਂ ਬਰਥਡੇ ਘਰੇ ਮਨਾਉਣਾ ਸੀ ਤੇ ਆਪਣੀ ਮੰਮੀ ਨੂੰ ਬੁਲਾ ਕੇ ਕੇਕ ਕੱਟ ਲੈਂਦੇ, ਜ਼ਰੂਰੀ ਸਾਨੂੰ ਵੀ ਬੁਲਾਉਣਾ ਸੀ?
ਆ ਰਣਜੀਤ ਹੀ ਕਰਤਾ ਧਰਤਾ ਹੀ, ਜੋ ਮਰਜ਼ੀ ਕਰੀ ਜਾਣ ਡੇ ਮਾਂ ਪੁੱਤ ਸਲਾਹ ਕਰਕੇ, ਦੱਸ ਮੈਂ ਕੀ ਕਰਾਂ? ਚੱਲ ਹੁਣ ਮੈਂ ਚਾਹ ਪਾਣੀ ਬਣਾਵਾਂ।
ਕੰਜੂਸ ਤੇ ਹੈਗੇ ਆ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਫਿਰ ਤਾਂ ਵੀ ਉਹਨਾਂ ਨੇ ਖਰਚਾ ਥੋੜੀ ਕਰਨਾ ਵੇ।
ਤੂੰ ਸਮਝਾਵੀਂ ਹਾਂ ਜਾਣ ਲੱਗਿਆ ਮਾਸਾ ਥੋੜਾ ਬਹੁਤਾ ਵੀ ਥੋੜੇ ਬਹੁਤੇ ਪੈਸੇ ਵਰਤ ਲਿਆ ਕਰੋ, ਕਿੱਥੇ ਖੜਨੇ ਆ? ਮੇਰੇ ਹੱਥ ਤੇ ਕੁਝ ਦਿੰਦੇ ਹੀ ਨਹੀਂ, ਤੈਨੂੰ ਮੈਂ ਕੀ ਦੱਸਾਂ, ਮੇਰੇ ਹੱਥ ਕੱਖ ਨਹੀਂ ਦਿੰਦੇ।
ਭਾਬੀ, ਇੱਕ ਗੱਲ ਕਵਾਂ, ਮੇਰੇ ਤੇ ਆਪਣੇ ਭਰਾ ਤੇ ਜ਼ਿਆਦਾ ਗੁੱਸਾ ਆਉਂਦਾ ਪਿਆ ਵੇ।
ਕਾਹਦਾ ਗੁੱਸਾ ਆਉਂਦਿਆ ਭਰਾ ਤੇ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ।
ਕੋਈ ਹਾਲ ਚਾਲ ਪੁੱਛ ਰਿਹਾ, ਗੱਲ ਗੁੱਸਾ ਕਾਹਦਾ ਆ ਗਿਆ ਮੇਰੇ ਤੇ?
ਤੇ ਗੁੱਸੇ ਵਾਲੇ ਕੰਮ ਕੀਤਾ ਤੁਸੀਂ, ਇੰਨੀ ਗਰਮੀ 'ਚ ਸਾਨੂੰ ਘਰ ਬੁਲਾ ਲਿਆ ਬਰਥਡੇ ਤੇ। ਬੰਦਾ ਬਾਹਰ ਮਨਾਉਂਦਾ ਵਾ ਬਰਥਡੇ, ਪਹਿਲਾ ਪਹਿਲਾ ਬਰਥਡੇ ਵਿਆਹ ਤੋਂ ਬਾਅਦ।
ਅੱਛਾ।
ਸੁਣ ਲਿਆ ਜੇ?
ਲਓ।
ਹੈਂ? ਸੁਣ ਲਿਆ ਜੇ ਆਪਣੀ ਭੈਣ ਦੀ ਗੱਲ? ਜਦੋਂ ਮੈਂ ਕਹਿੰਦੀ ਉਦੋਂ ਮੈਂ ਚੰਗੀ ਨਹੀਂ ਲੱਗਦੀ। ਉਹ ਕੀ ਆਖਣ ਡਈ ਆ? ਹੁਣ ਇੱਥੇ ਮੈਂ ਗਰਮੀ 'ਚ ਪਹਿਲੇ ਸਾਰਾ ਕੁਝ ਬਣਾਵਾਂ ਤੇ ਫਿਰ ਮੈਂ ਭਾਂਡੇ ਮਾਂਜਾਂ, ਆਪ ਤੇ ਏਸੀ ਲਾ ਕੇ ਬਹਿ ਜਾਓਗੇ ਸਾਰੇ ਜਾਣੇ।
ਲਓ ਜੀ, ਪਤਾ ਕਿੱਡਾ ਵਧੀਆ ਮਾਹੌਲ ਬਣਾ ਕੀਤਾ ਮੈਂ ਤਿਆਰ ਇੱਥੇ, ਹੋਟਲ ਨਾਲੋਂ ਵਧੀਆ ਕੀਤਾ ਮੈਂ ਤਿਆਰ। ਹਾਂ।
ਹਾਂ, ਲੜੀਆਂ ਲਾ ਕੇ ਸਾਰਾ ਘਰ ਸਜਾਇਆ ਸਵੇਰ ਦਾ। ਮੈਂ ਵੀ ਕਵਾਂ 7 ਵਜੇ ਡੈਕੋਰੇਸ਼ਨ ਵਾਲੇ ਕਾਹਤੋਂ ਗੇਟ ਖੜਕਾਉਣ ਲੱਗ ਪਏ ਆ?
ਮੇਰੀ ਗੱਲ
ਮੇਰੇ ਸੁੱਤਿਆਂ ਹੀ ਆ ਗਏ ਸਾਰੇ।
ਮੇਰੀ ਗੱਲ ਸੁਣ, ਜੇ ਮਾੜਾ ਮਨਾਉਂਗਾ ਨਾ ਤਾਂ ਕਹੀਂ, ਮੰਮੀ ਹੁਣੀ ਵੇਟ ਕਰਦੇ ਤੇਰੀ, ਤੂੰ ਚਾਹ ਬਣਾ ਕੇ ਲੈ ਕੇ ਆ। ਤੇ ਨਾਲੇ ਤੂੰ ਨਾ ਜ਼ਿਆਦਾ ਸਲਾਹਾਂ ਨਾ ਦੇ, ਉਧਰ ਆਓ।
ਹੁਣ ਪਸੀਨੇ ਵਿੱਚ ਲੱਗੇ ਰਹਿਣਾ ਹਨਾ ਰਸੋਈ ਵਿੱਚ।
ਕੋਈ ਪਸੀਨਾ ਪਸੂਨਾ ਨਹੀਂ ਆ, ਵਧੀਆ ਵਾ ਸਾਰਾ, ਪੱਖੇ ਚੱਲਣ ਦੇ, ਬੜਾ ਵਧੀਆ ਵਾ।
ਆਮ ਹੀ ਦਿਨ ਹੋ ਗਿਆ, ਖਾਸ ਦਿਨ ਕੀ ਰਿਹਾ ਉਹਨਾਂ ਦਾ ਬਰਥਡੇ ਦਾ ਫਿਰ? ਆਮ ਦਿਨ ਹੀ ਹੋ ਗਿਆ।
ਕਿੱਦਾਂ ਆਮ ਦਿਨ ਹੋ ਗਿਆ? ਸਾਰੇ ਰਿਸ਼ਤੇਦਾਰ ਆਏ ਆ, ਵਿਸ਼ ਨਹੀਂ ਕੀਤਾ ਇਹਨੂੰ?
ਲੋ, ਰਿਸ਼ਤੇਦਾਰ ਆਏ ਤੇ ਖੇਚਲ ਨਹੀਂ ਹੁੰਦੀ ਵੇ ਭਾਈ।
ਹੋਟਲ 'ਚ ਜਾਇਆ ਕੋਈ ਜ਼ਿਆਦਾ ਹੋ ਜਾਂਦਾ ਕਿਤੇ?
ਹਾਂ, ਹੁੰਦਾ ਵੇ, ਕਿਉਂ ਨਹੀਂ ਹੁੰਦਾ?
ਤੂੰ ਦੇਣੀ ਇਹਨਾਂ ਨੇ ਤੇਰੀ ਗੱਲ ਨਹੀਂ ਸੁਣਨੀ, ਇਹ ਲੱਗਦੇ ਵਿਮਲ ਦੇ ਮਗਰ।
ਮੇਰੀ ਗੱਲ ਸੁਣ।
ਜੋ ਉਹ ਕਹਿੰਦੀ ਹੈ ਨਾ, ਇਹ ਉਹ ਕਰਦੀ ਆ ਤੇ ਜਾਂ ਮਾਂ ਕਹਿੰਦੀ ਆ।
ਅਸਲ 'ਚ ਦੀਦੀ, ਉਹ ਭਾਬੀ, ਉਹ ਦੀਦੀ ਹੈਗੀ ਇੰਜ ਦੇ ਆ। ਉਹਨਾਂ ਨੇ ਆਪ ਤੇ ਛੋਟਾ ਮੋਟਾ ਬਰਥਡੇ ਘਰ ਮਨਾ ਲੈਂਦੇ ਆ, ਚਾਰ ਪੇਸਟਰੀਆਂ ਲਿਆ ਕੇ।
ਕੋਈ ਉਹਨੇ ਤੇ
ਗੁਰਪ੍ਰੀਤ, ਜ਼ਿਆਦਾ ਸਲਾਹਾਂ ਨਾ ਦੇਣ ਨੂੰ, ਠੀਕ ਹੈ ਨਾ? ਮੈਨੂੰ ਪਤਾ ਮੈਂ ਕਿੱਦਾਂ ਮਨਾਉਣਾ, ਕਿੱਦਾਂ ਨਹੀਂ ਮਨਾਉਣਾ ਵਾ, ਠੀਕ ਹੈ ਨਾ? ਇਹ ਸਿੱਧਾ
ਸਾਨੂੰ ਵੀ ਚਾਅ ਹੁੰਦੇ ਨਾ, ਸਾਨੂੰ ਵੀ ਚਾਅ ਹੈਗੇ ਆ। ਤੇ ਤੁਸੀਂ ਸਾਰੇ ਚਾਅ।
ਤੇ ਚਾਅ ਤੁਹਾਡੇ ਵਾਸਤੇ ਹੋਟਲ 'ਚ ਹੀ ਆ? ਇੱਥੇ ਘਰੇ?
ਹਾਂਜੀ, ਹੋਟਲ 'ਚ ਹੀ ਆ ਭਾਈ।
ਆ ਕਿੱਡਾ ਵਧੀਆ ਘਰ ਆ, ਤੇਰਾ ਆਪਣਾ ਘਰ ਆ।
ਜਾ ਗੁਰਪ੍ਰੀਤ, ਤੂੰ ਕਿਉਂ ਗਰਮੀ 'ਚ ਖਪਣ ਡਈ ਆ?
ਭਾਬੀ, ਮੈਂ ਏਸੀ ਥੱਲੇ ਬੈਠੀ।
ਜਾ, ਜਾ ਕੇ ਏਸੀ ਚਲਾ ਲਾ ਆਪਣਾ।
ਪਿਆ, ਮੈਂ ਨਹੀਂ ਬਹਿ ਸਕਦੀ ਇੰਨਾ ਨਾ।
ਪੁੱਤ, ਜਨਮ ਦਿਨ ਦੀ ਵਧਾਈ ਹੋਵੇ, ਮੇਰੀ ਧੀ ਲੜਨ ਕਿਉਂ ਡਈ ਆ?
ਤੁਹਾਨੂੰ ਵਧਾਈਆਂ ਮੰਮੀ।
ਹਾਂ, ਫਿਰ ਕੀ ਆ, ਆਪਾਂ ਸਭ ਕੁਝ ਕੀਤਾ, ਇਹਦੇ ਨਾ ਮਗਰ ਲੱਗ ਤੂੰ।
ਹਾਂਜੀ, ਕੋਈ
ਆਪਾਂ ਤਾਂ ਬਹੁਤ ਵਧੀਆ ਪ੍ਰੋਗਰਾਮ ਕੀਤਾ ਵਾ। ਵੇਖੀਂ ਤੇ ਸਹੀ, ਤੇਰੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣਗੀਆਂ।
ਮੂੰਹ ਨਾ ਬਣਾਈ ਜਾ, ਮੇਰੀ ਗੱਲ ਸੁਣ। ਰਿਸ਼ਤੇਦਾਰ ਸਾਰੇ ਆਏ ਆ, ਚਾਹ ਚੂ ਬਣਾ, ਤਿਆਰੀ ਕਰ, ਆ ਜਾ।
ਕੋਈ ਵੱਡਾ ਗਿਫਟ ਦੇਣ ਲੱਗੇ ਮੈਨੂੰ?
ਲੈ, ਵੇਖੀਂ ਤੇ ਸਹੀ, ਕਿਸੇ ਨੇ ਵੀ ਨਾ ਦਿੱਤਾ ਹੋਊ ਲਾਗੇ ਬੰਨੇ, ਵੱਡਾ ਹੀ ਗਿਫਟ ਮਿਲੂਗਾ।
ਚਲੋ ਠੀਕ ਆ ਫਿਰ, ਕੋਈ ਗੱਲ ਨਹੀਂ, ਵੇਖਦੀ।
ਠੀਕ ਆ, ਚੱਲ ਆ ਜਾ ਹੁਣ ਚਾਹ ਪਾਣੀ।
ਕਿਹਾ ਨਾ ਮੈਂ ਵਧੀਆ ਕਰੂੰਗਾ, ਜੋ ਵੀ ਕਰੂੰਗਾ।
ਹਾਂ, ਵਧੀਆ ਹੀ ਕਰੋਗੇ। ਹੁਣ ਮੈਨੂੰ ਇੱਥੇ ਕਰਨ ਦਿਓ ਰਸੋਈ 'ਚ ਕੰਮ। ਜਾਓ, ਜਾ ਕੇ ਤੇ ਪ੍ਰਾਹੁਣੇ ਸਾਂਭੋ ਜਿਹੜੇ ਸੱਦੇ ਜੇ।
ਹਾਂ, ਠੀਕ ਹੈ, ਤੂੰ ਆ ਜਾ।
ਤੂੰ ਚਾਹ ਲੈ ਕੇ ਤੇ ਬਾਹਰ ਆ ਜੀਂ, ਤੈਨੂੰ ਗਰਮੀ 'ਚ ਕੰਮ ਕਰਨ ਦੀ ਲੋੜ ਨਹੀਂ, ਸਭ ਕੁਝ ਆਰਡਰ ਹੀ ਕੀਤਾ ਵਾ, ਸਭ ਕੁਝ ਬਣਿਆ ਬਣਾਇਆ ਹੀ ਆ ਜਾਣਾ।
ਚੰਗਾ ਮੰਮੀ, ਠੀਕ ਹੈ। ਭਾਂਡੇ ਤੇ ਧੋ ਦਾਂ ਹੁਣ, ਮੰਮੀ ਹੁਣਾਂ ਨੂੰ ਪਾਣੀ ਧਾਣੀ ਤੇ ਪੁੱਛਾਂ। ਤੇ ਵੇਟਰ ਸੱਦਿਆ ਕੋਈ?
ਨਹੀਂ ਨਹੀਂ, ਵੇਟਰ ਨਹੀਂ ਸੱਦਿਆ, ਪਾਣੀ ਰਲ ਮਿਲ ਕੇ ਫੜਾ ਦੇਣੇ, ਕਿਹੜੀ ਗੱਲ ਹੈ?
ਤੇ ਰਲੋ ਮਿਲੋ ਨਾ ਫਿਰ, ਮੈਥੋਂ ਪੌਂਗੀ ਲੈ ਕੇ ਜਾਓ ਘੜੇ ਚੋਂ। ਰਲ ਮਿਲ ਕੇ ਫੜਾ ਦੇਣੇ।
ਕਰਨਾ ਕੱਖ ਵੀ ਨਹੀਂ ਤੇ ਰਲ ਮਿਲ ਕੇ ਕਰ ਲੈਨੇ। ਜਦੋਂ ਪੈਸੇ ਲਾਉਣ ਦੀ ਵਾਰੀ ਤੇ ਉਦੋਂ ਬੋਲਣ ਲੱਗ ਪੈਣਾ। ਗਲਾਸੀਆਂ ਕਿੱਥੇ? ਮਾਤਾ ਨੇ ਉਹ ਵੀ ਨਹੀਂ ਧੋਤੀਆਂ। ਕਦੋਂ ਦੀ ਆਖਣ ਡਈ ਗਲਾਸੀਆਂ ਤੇ ਧੋ। ਕਹਿਣ ਤੇ ਐਂ ਡਏ ਜਿਵੇਂ ਕੋਈ ਵੱਡਾ ਹੀ ਗਿਫਟ ਦੇਣਾ। ਵੇਹਨੀ ਆ ਨਾ ਕੀ ਖੋਹਣ ਖੋਂਹਦੇ। ਕੋਲਡ ਡਰਿੰਕ ਤੇ ਲਿਆ ਕੇ ਲਾਈ ਖਰੇ।
ਹਾਂਜੀ, ਹੋਰ ਰਾਣੇ ਕੀ ਹਾਲ ਆ?
ਬਸ ਵਧੀਆ। ਹੋਰ ਕੀ ਹਾਲ ਚਾਲ, ਠੀਕ ਠਾਕ?
ਭਾਬੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਨਾ ਬਹੁਤ ਬਹੁਤ।
ਮੁਬਾਰਕਾਂ।
ਵਧਾਈਆਂ ਭਾਜੀ।
ਤੇ ਸਤਿ ਸ਼੍ਰੀ ਅਕਾਲ। ਭਾਬੀ ਵੀ ਆ ਗਈ, ਭੈਣ ਵੀ ਆ ਗਈ, ਤੇ ਆਂਟੀ ਕਿੱਥੇ ਗਏ ਆ?
ਯਾਰ, ਤੈਨੂੰ ਪਤਾ ਤਾਂ ਹੈਗਾ ਗਰਮੀ ਕਿੰਨੀ ਆ।
ਅੱਛਾ।
ਤੇ ਮੰਮੀ ਨੂੰ ਘਰੇ ਰਹਿਣ ਤਾ।
ਲੈ ਆਉਣਾ ਸੀ ਯਾਰ ਨਾਲ।
ਉਹ ਯਾਰ ਕੋਈ ਨਹੀਂ ਯਾਰ, ਆਪਾਂ ਆ ਗਏ ਨਾ।
ਚਲੋ ਬਹੁਤ ਵਧੀਆ। ਆ ਜਾਓ ਭਾਬੀ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਭਾਬੀ ਜੀ, ਜਨਮ ਦਿਨ ਦੀਆਂ ਮੁਬਾਰਕਾਂ ਜੀ।
ਤੁਹਾਨੂੰ ਭਾਜੀ।
Happy birthday.
Thank you ਦੀਦੀ। ਸਤਿ ਸ਼੍ਰੀ ਅਕਾਲ ਬਾਊ।
ਭਾਬੀ ਲੱਗਦੀ ਹੈ, ਦੀਦੀ ਨਹੀਂ ਹੈ।
ਚੱਲ ਆ ਜਾ।
ਬੈਠੋ ਅੰਦਰ, ਬੈਠੋ ਆਈ।
ਹਾਂ, ਬੈਠੋ। ਉਹ ਆ ਜਾ, ਤੂੰ ਵੀ ਆ ਜਾ ਯਾਰ।
ਮੈਂ ਥੋੜਾ ਕੰਮ ਕਾਰ ਕਰਨ ਡਿਆ ਮਾੜਾ ਜਿਹਾ, ਮੈਂ ਆਇਆ।
ਠੀਕ ਹੈ।
ਬੈਠੋ।
ਸਾਰਿਆਂ ਨੇ ਵਧਾਈ ਦੇ ਦਿੱਤੀ ਆ। ਆ ਇੱਕ ਮੰਮੀ ਦੀ ਚਹੀਤੀ ਵਿਮਲ, ਇਹਦਾ ਮੂੰਹ ਸੜ ਜੇ, ਕਿਤੇ ਇੱਕ ਵਾਰ ਨਹੀਂ ਫੁੱਟੀ ਕਿ ਭਾਬੀ ਜਨਮ ਦਿਨ ਮੁਬਾਰਕ ਹੋਵੇ। ਅੰਤਰਾ ਮਹੀਨਾ ਹੋ ਗਿਆ ਤੇ ਛਾਉਣੀ ਪਾਈ ਆਣ ਕੇ ਨਹੁੰ ਸੱਸ ਨੇ। ਅੰਦਰੋਂ ਨਿਕਲੀਆਂ ਥੋੜਾ, ਉਹਨਾਂ ਨੂੰ ਤੇ ਕਿਤੇ ਏਸੀ ਨਹੀਂ ਛੱਡਦਾ। ਮਸਾਂ ਮਸਾਂ ਉਹਨਾਂ ਨੂੰ ਏਸੀ ਮਿਲਿਆ। ਵਧਾਈਆਂ ਦੀ ਕਿਹੜੀ ਗੱਲ ਆ? ਨਾ ਕੋਈ ਇਹਨਾਂ ਨੇ ਮੈਨੂੰ ਗਿਫਟ ਦੇਣਾ, ਨਾ ਕਿਤੇ ਵਿੱਚ ਆਣ ਕੇ ਬਹਿਣ ਡਈਆਂ। ਉੱਤੋਂ ਕੱਪੜੇ ਉਹੋ ਜਿਹੇ ਪਾਏ ਆ। ਹੁਣ ਮੰਮੀ ਨਾਲ ਤਾਈ ਵੀ ਆਈ ਆ, ਤੇ ਤਾਈ ਨਾ ਕਹੂਗੀ ਵੀ ਆਹ ਤੇਰੀ ਨਨਾਣ ਤੇ ਉਹਦੀ ਸੱਸ ਦਾ ਕੀ ਹਿਸਾਬ ਆ, ਕਿੱਦਾਂ ਦੇ ਇਹਨਾਂ ਨੇ ਸੂਟ ਪਾਏ ਆ। ਮੇਰੇ ਤੇ ਸਾਰੇ ਭੈਣ ਭਰਾ ਆਪਣੇ ਘਰ ਸੌਖੇ ਆ। ਹਾਂ, ਲੱਕੀ ਭਾਜੀ, ਇਹਨਾਂ ਦਾ ਬਿਜ਼ਨਸ ਪਤਾ ਕਿੱਡਾ ਵੱਡਾ ਵਾ, ਅਗਲੇ ਇਹਨਾਂ ਨੂੰ ਵੇਖਣਗੇ ਤੇ ਕੀ ਕਹਿਣਗੇ? ਹੁਣ ਮੈਨੂੰ ਇਹ ਨਹੀਂ ਪਤਾ ਕਿਤੇ ਰਣਜੀਤ ਨੇ ਰਾਜੂ ਭਾਜੀ ਨੂੰ ਨਾ ਸੱਦ ਲਿਆ ਹੋਵੇ। ਉਹ ਉੱਥੋਂ ਦਿਹਾੜੀ ਡੱਪਾ ਕਰਦਾ, ਇੱਥੇ ਪਰਨਾ ਮੋਢੇ ਤੇ ਰੱਖ ਕੇ ਤੇ ਜੁੱਤੀ ਮਿੱਟੀ ਨਾਲ ਲਿਬੜੀ ਹੋਣੀ ਤੇ ਤੁਰਿਆ ਆਵੇ ਘਰ ਨੂੰ। ਹਾਏ ਹਾਏ ਰੱਬਾ, ਮੇਰਾ ਕਿਤੇ ਜਲੂਸ ਹੀ ਨਾ ਨਿਕਲ ਜੇ ਇੱਥੇ। ਚੰਗਾ ਭਲਾ ਕਿਹਾ ਵੀ ਰਣਜੀਤ ਨੂੰ ਕਿ ਤੁਸੀਂ ਏਦਾਂ ਕਰੋ, ਮੇਨ ਮੇਨ ਜਿਹੜੇ ਹਾਈ ਫਾਈ ਬੰਦੇ ਆ ਨਾ, ਉੱਥੇ ਸੱਦ ਲਓ ਚਾਰ ਤੇ ਬਾਕੀਆਂ ਨੂੰ ਗੋਲੀ ਮਾਰੋ। ਮੇਰੀ ਕੌਣ ਸੁਣਦਾ ਇਸ ਘਰ 'ਚ?
ਤੂੰ ਜਾਂਦੀ ਕਿਉਂ ਨਹੀਂ ਪਈ ਬਾਹਰ? ਮੈਂ ਤੇ ਆਪ ਕੁੜੀ ਦੇ ਮੱਥੇ ਲੱਗਣਾ ਸੀ, ਲੱਗਣ ਨਹੀਂ ਡਈ। ਮੇਰੀ ਗੱਲ ਸੁਣ, ਮੇਰੇ ਕੋਲ 500 ਰੁਪਈਆ ਹੈਗਾ ਤੇ ਤੂੰ ਦੇ ਦੇ।
ਮੰਮੀ, ਆਹੀ ਦੀ ਤੇ ਟੈਨਸ਼ਨ ਲੱਗੀ ਆ ਮੈਨੂੰ ਕਿ ਮੈਂ ਖਾਲੀ ਹੱਥ ਉਹਨੂੰ ਵਿਸ਼ ਕਰ ਦਵਾਂ। ਮੇਰੇ ਕੋਲ ਤੇ ਕੁਝ ਹੈ ਵੀ ਨਹੀਂ ਆ, ਗਿਫਟ ਵੀ ਨਹੀਂ ਆਪਾਂ ਕੋਈ ਲਿਆਂਦਾ।
ਮੇਰੀ ਗੱਲ ਸੁਣ, ਜਿੱਥੇ ਪਿਆਰ ਹੋਵੇ ਉੱਥੇ ਗਿਫਟਾਂ ਦੀ ਕੋਈ ਅਹਿਮੀਅਤ ਨਹੀਂ ਹੁੰਦੀ। ਤੇਰੀ ਭਰਜਾਈ ਪਤਾ ਤੇਰੇ ਨਾਲ ਕਿੰਨਾ ਪਿਆਰ ਕਰਦੀ ਹੈਗੀ। ਮੈਂ ਤੇ ਆਪ ਮਿਲਣਾ ਸੀ, ਜੇ ਮੈਂ ਉਹਨੂੰ ਪੈਸੇ ਦੇ ਦਿੱਤੇ ਉਹ ਗੱਲ ਸਹੀ ਨਹੀਂ ਲੱਗਣੀ। ਤੂੰ ਦੇਂਗੀ ਨਾ ਤੇ ਬੜੀ ਖੁਸ਼ੀ ਹੋਣੀ ਉਹਨੂੰ, ਤੇ ਜਾਂ ਫਿਰ ਆਪਾਂ ਦੋਵੇਂ ਰਲ ਕੇ ਦੇ ਦੇਣੀਆਂ ਮਾਵਾਂ ਧੀਆਂ।
ਕੋਈ ਨਹੀਂ ਮੰਮੀ ਜੀ, ਤੁਸੀਂ ਵੱਡੇ ਹੋ, ਤੁਸੀਂ ਦੇ ਦਿਓ। ਤੁਸੀਂ ਦੇ ਦਿੱਤੇ, ਮੈਂ ਦੇ ਦਿੱਤੇ, ਇੱਕੋ ਹੀ ਗੱਲ ਆ।
ਅੱਛਾ, ਮੇਰੀ ਗੱਲ ਸੁਣ, ਤੂੰ ਨਾ ਰਾਜੂ ਨੂੰ ਫੋਨ ਕਰ ਦੇ, ਰਾਜੂ ਨੂੰ ਕਹਿ ਨਾ ਆਇਓ। ਉਹ ਮੈਨੂੰ ਦੱਸਿਆ ਉਹਨੇ ਕਿ ਮੈਂ ਲਾਗੇ ਕਿਤੇ ਦਿਹਾੜੀ ਕਰਨ ਆਇਆ। ਮੇਰੀ ਗੱਲ ਸੁਣ, ਜੇ ਰਾਜੂ ਆ ਗਿਆ ਨਾ ਕਿਤੇ, ਇਹਦੇ ਮੈਂ ਕਿਹਾ ਪੇਕੇ ਵੀ ਆਏ ਆ, ਤੇ ਚੰਗਾ ਨਹੀਂ ਲੱਗਦਾ, ਫਿਰ ਉਸ ਧੀ ਦੀ ਬੇਇੱਜ਼ਤੀ ਹੋਊਗੀ, ਉਹ ਸਾਰਿਆਂ ਨੂੰ ਕੀ ਜਵਾਬ ਦਊਗੀ? ਠੀਕ ਹੈ, ਤੂੰ ਰਾਜੂ ਨੂੰ ਫੋਨ ਕਰ ਦੇ ਕਿ ਆਵੇ ਨਾ।
ਕੋਈ ਗੱਲ ਨਹੀਂ ਮੰਮੀ ਜੀ, ਉਹ ਮੈਨੂੰ ਦੱਸਿਆ ਬਗੈਰ ਨਹੀਂ ਆਉਣਗੇ। ਮੈਨੂੰ ਪੁੱਛ ਕੇ ਹੀ ਆਉਣਗੇ।
ਚੱਲ। ਚੱਲ।
ਤੇ ਮੈਂ ਉਦੋਂ ਫਿਰ ਮਨਾ ਕਰ ਦੂੰ। ਕੀ ਪਤਾ ਉਹਨਾਂ ਨੇ ਇਦਾਂ ਉਹਨਾਂ ਦਾ ਮਨ ਦੁਖੀ ਹੋਊਗਾ ਕਿ ਮੈਨੂੰ ਕਹਿਣ ਡਈਆਂ ਵਾ ਕਿ ਇਹ ਇੱਥੇ ਨਾ ਆਈ, ਕੀ ਪਤਾ ਉਹ ਆਪ ਹੀ ਨਾ ਆਉਣ।
ਪਰ ਪੁੱਤ, ਜੇ ਆਪਾਂ ਕਹਿ ਦਾਂਗੇ ਨਾ ਤੇ ਚੰਗੇ ਰਵਾਂਗੇ, ਤੇ ਜੇ ਉਹਦੇ ਪੇਕਿਆਂ 'ਚ ਕਿਸੇ ਨੇ ਕਹਿ ਦਿੱਤਾ ਫਿਰ ਉਹਨੂੰ ਜ਼ਿਆਦਾ ਦੁੱਖ ਹੋਊਗਾ। ਇਹ ਗੱਲ ਸਮਝ ਤੂੰ, ਤੂੰ ਬਹਾਨਾ ਹੀ ਲਾ ਦੇ ਕੋਈ ਨਾ ਕੋਈ, ਠੀਕ ਹੈ?
ਠੀਕ ਆ ਮੰਮੀ।
ਉਹਦੇ ਕੱਪੜਿਆਂ ਵੱਲ ਵੇਖ ਕੇ ਜੇ ਕਿਸੇ ਨੇ ਮਜ਼ਾਕ ਕੀਤਾ ਤਦ ਵੀ ਉਹ ਟੁੱਟ ਜਾਏਗਾ। ਮਿਹਨਤ ਕਰਨ ਵਾਲਿਆਂ ਨਾਲ ਹੁੰਦਾ ਤੇ ਇਸ ਤਰ੍ਹਾਂ ਹੀ ਆ ਪੁੱਤ। ਚੱਲ ਚੱਲੀਏ, ਕੁੜੀ ਨੂੰ ਵਧਾਈ ਦੇਈਏ, ਨਾਲੇ ਉਹਦੀ ਮਾਂ ਨੂੰ ਮਿਲੀਏ ਜਾ ਕੇ।
ਚਲੋ ਆ ਜਾਓ ਮੰਮੀ।
ਤੇ ਨਾਲੇ ਕੋਈ ਕੰਮ ਕਾਰ ਹੈਗਾ, ਲਿਆ ਆਪਾਂ ਫੜਾ ਦਿੰਨੇ ਆਂ।
ਮੰਮੀ, ਮੇਰੀ ਇੱਕ ਗੱਲ ਸੁਣ ਲਓ, ਐਵੇਂ ਨਾ ਤੁਸੀਂ ਪਾਣੀ ਪੂਣੀ ਉੱਥੇ ਚੀਜ਼ਾਂ ਫੜਾਉਂਦੇ ਰਹੋ, ਆਰਾਮ ਨਾਲ ਜਾ ਕੇ ਟੌਰ ਨਾਲ ਬਹੋ।
ਨਾ ਪੁੱਤ, ਇਹ ਮੇਰਾ ਆਪਣਾ ਘਰ ਹੈ। ਫਿਰ ਤਾਂ ਤੂੰ ਪੁੱਤ ਮੈਨੂੰ ਪ੍ਰਾਹੁਣਾ ਹੀ ਬਣਾਤਾ। ਮੇਰੀ ਗੱਲ ਸੁਣ, ਜਦੋਂ ਸਾਡੇ ਘਰ ਕੁਝ ਪ੍ਰੋਗਰਾਮ ਹੁੰਦਾ ਤੇ ਮੈਂ ਆਪੇ ਤੇ ਕੰਮ ਕਰਦੀ ਆ, ਤੇ ਜੇ ਮੈਂ ਇੱਥੇ ਵੀ ਤੇ ਇਹ ਵੀ ਤੇ ਮੇਰਾ ਆਪਣਾ।
ਘਰ ਹੁੰਦਾ ਵਾ।
ਇਹਦਾ ਮਤਲਬ ਉਹ ਗੱਲ ਆ ਕਿ ਤੂੰ ਆਪਣਾ ਘਰ ਨਹੀਂ ਨਾ ਸਮਝਣ ਦਿੰਦੀ।
ਨਹੀਂ ਨਹੀਂ ਮੰਮੀ, ਉਹ ਗੱਲ ਨਹੀਂ ਆ। ਚਲੋ ਛੱਡੋ ਮੰਮੀ।
ਚੱਲ।
ਚਲੋ ਆ।
ਚੱਲ। ਸ਼ਮੀ ਪੁੱਤ, ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ ਪੁੱਤ।
Thank you ਮਾਸੀ ਜੀ।
ਹੈਪੀ ਬਰਥਡੇ ਭਾਬੀ ਜੀ।
Thank you ਦੀਦੀ। ਤੁਸੀਂ ਹੁਣ ਨਿਕਲੇ ਬਾਹਰ? ਵੈਸੇ ਸਹੀ ਆ, ਏਸੀ ਥੱਲੇ ਬਹਿ ਜਾਓ ਨਾ ਤੇ ਉੱਠਣ ਨੂੰ ਦਿਲ ਹੀ ਨਹੀਂ ਕਰਦਾ। ਸਾਰੇ ਜਣੇ ਕਦੋਂ ਦੇ ਆਏ ਪਏ ਬਾਹਰ?
ਨਹੀਂ ਨਹੀਂ ਭਾਬੀ, ਉਹ ਤੁਹਾਡੇ ਰਿਸ਼ਤੇਦਾਰ ਸਾਰੇ ਆਉਂਦੇ ਸੀ ਨਾ, ਮੈਂ ਚੱਲ ਮਿਲ ਲੈਣ ਤੇ ਫੇਰ ਹੀ ਆਪਾਂ ਕੋਈ ਨਹੀਂ ਵਿਸ਼ ਕਰ ਦਾਂਗੇ। ਸਾਡੀ ਕਿਹੜੀ ਗੱਲ, ਆਪਾਂ ਦੀ ਘਰ ਵਾਲੀ ਗੱਲ ਆ।
ਦੋ ਵਾਰੀ ਆਏ ਸੀ ਤੇ ਮੁੜ ਗਏ ਫਿਰ।
ਅੱਛਾ ਅੱਛਾ।
ਤੇਰੀ ਮੰਮੀ ਨੂੰ ਵੀ ਵੇਖਿਆ ਸੀ। ਤੇ ਪੁੱਤ, ਆ ਲੈ ਮੇਰੇ ਵੱਲੋਂ ਪਿਆਰ।
ਨਹੀਂ ਨਹੀਂ ਮਾਸੀ ਜੀ, ਇਹਦੀ ਕੀ ਲੋੜ ਆ?
ਨਹੀਂ।
ਇਹ ਨਹੀਂ ਚਾਹੀਦਾ ਮੈਨੂੰ।
ਕੋਈ ਗੱਲ ਨਹੀਂ ਭਾਬੀ ਜੀ।
ਵਿਮਲ ਦੀਦੀ, ਮੇਰੀ ਗੱਲ ਸੁਣੋ, ਜੇ ਤੁਸੀਂ ਦੇਣੇ ਹੀ ਆ ਨਾ ਤੇ ਤੁਸੀਂ ਬਾਅਦ ਵਿੱਚ ਦੇ ਦਿਓ, ਜਦੋਂ ਸਾਰੇ ਜਣੇ ਮੈਨੂੰ ਦੇਣਗੇ ਨਾ ਚਾਹ ਪਾਣੀ ਪੀ ਕੇ, ਉਦੋਂ ਦੇ ਦਿਓ ਤੁਸੀਂ ਪੈਸੇ।
ਰੱਖੋ। ਕੋਈ ਗੱਲ ਨਹੀਂ।
ਆ ਲਓ ਮਾਸੀ ਜੀ।
ਪਹਿਲੇ ਦੇ ਤੇ ਬਾਅਦ ਚੋਂ ਦੇ ਤੇ ਇੱਕੋ ਹੀ ਗੱਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਦੋਂ ਦਿਓ ਤੁਸੀਂ।
ਇਹ ਪਿਆਰ ਹੈ ਪੁੱਤ, ਪਿਆਰ ਹੈ।
ਕੋਈ ਗੱਲ ਨਹੀਂ ਮਾਸੀ ਜੀ, ਪਿਆਰ ਹੀ ਪਿਆਰ ਹੈ, ਕੋਈ ਗੱਲ ਨਹੀਂ।
ਆ ਜਾਓ ਮੰਮੀ।
ਮਾਸੀ ਜੀ, ਇੱਥੇ ਖਲੋਤੇ ਤੁਸੀਂ? ਅੰਦਰ ਬੈਠੋ, ਸਾਰੇ ਆਏ ਰਿਸ਼ਤੇਦਾਰ, ਚਲੋ ਆ ਜਾਓ।
ਬਸ ਚਲੇ, ਚੱਲੇ ਹੀ ਸੀ।
ਚਲੋ ਚਲੋ, ਹਾਂ ਚਲੋ, ਬੈਠੋ ਤੁਸੀਂ ਅੰਦਰ। ਸੀ ਬੈਠੋ ਇੱਧਰ, ਬੈਠੋ ਬੈਠੋ।
ਆ ਜਾਓ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕੌਣ ਹੈ?
ਇਹ Shammi ਦੀ ਵੱਡੀ ਨਨਾਣ ਜੇ ਨਾ, ਉਹਦੀ ਸੱਸ ਹੈ।
ਬੜੀ ਕੀ ਹੈ।
ਭਾਬੀ, ਮੈਨੂੰ ਇਦਾਂ ਕਿਉਂ ਲੱਗਣ ਦੀ ਹੈ ਕਿ ਜਿਹੜੀ ਆਂਟੀ ਪੀਲੀ ਚੁੰਨੀ ਵਾਲੀ, ਮੈਨੂੰ ਵੇਖੀ ਵੇਖੀ ਕਿਉਂ ਲੱਗਣ ਦੀ ਹੈ?
ਚੁੱਪ ਕਰ, ਤੂੰ ਸਾਰਿਆਂ ਨੂੰ ਵੇਖਿਆ ਹੁੰਦਾ।
ਨਹੀਂ ਯਾਰ, ਮੈਨੂੰ ਇਦਾਂ ਲੱਗਣ ਮੈਂ ਪਹਿਲਾਂ ਵੇਖਿਆ ਇਹਨਾਂ ਨੂੰ ਕਿਤੇ।
ਅੱਛਾ ਚੱਲ ਠੀਕ ਹੈ।
ਹੋਰ ਸੁਣਾਓ ਭੈਣ ਜੀ, ਕੀ ਹਾਲ ਚਾਲ ਫਿਰ ਤੁਹਾਡਾ?
ਸਭ ਠੀਕ ਠਾਕ ਹੈ, ਤੁਸੀਂ ਸੁਣਾਓ, ਸਿਹਤਾਂ ਠੀਕ ਜੇ?
ਠੀਕ ਠੀਕ, ਵਧੀਆ।
ਗਰਮੀ ਬੜੀ ਪੈਂਦੀ ਵੀ, ਆਪਣਾ ਧਿਆਨ ਰੱਖਿਆ ਕਰੋ।
ਨਹੀਂ, ਮੈਂ ਤੇ ਧਿਆਨ ਤੇ ਤੁਸੀਂ ਭਾਜੀ ਨੂੰ ਨਾਲ ਲੈ ਆਉਣਾ ਸੀ ਤੁਸੀਂ।
ਕੋਈ ਨੀ, ਗਰਮੀ ਬੜੀ ਹੋਈ, ਘੱਟ ਹੀ ਬਾਹਰ ਨਿਕਲਦੇ ਜੀ।
ਤੇ ਰਾਹੁਲ ਨੂੰ ਲੈ ਆਉਂਦੇ।
ਰਾਹੁਲ ਨਾਲ ਟੂਰ ਤੇ ਗਿਆ ਹੋਇਆ ਜੀ ਕੰਪਨੀ ਵੱਲੋਂ।
ਪਰ ਤੁਹਾਡਾ ਇਰਾਦਾ ਵੀ ਦੋਵੇਂ ਭੈਣਾਂ ਹੀ ਜਾਈਏ, ਉਹਨਾਂ ਨੂੰ ਨਾ ਹੀ ਖੜੀਏ।
ਹੋਰ ਕੀ।
ਗੁੜੀਆ ਦਾ ਜਨਮ ਦਿਨ ਹੀ ਤੁਹਾਡੀ ਦਾ, ਵੇਖੋ ਆਉਂਦੇ ਚੰਗੇ ਲੱਗਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਣਗੇ, ਸਪੈਸ਼ਲ ਆਣਗੇ ਇੱਕ ਦਿਨ, ਕੋਈ ਗੱਲ ਨਹੀਂ, ਲੈ ਆਵਾਂਗੇ ਉਹਨਾਂ ਨੂੰ।
ਠੀਕ ਆ ਭੈਣ ਜੀ। ਤੇ ਤੂੰ ਲੱਕੀ
ਹਾਂਜੀ ਆਂਟੀ ਜੀ।
ਮੰਮੀ ਆਪਣੀ ਤੋਂ ਲੈ ਆਇਆ ਹੀ ਨਹੀਂ?
ਉਹ ਗਰਮੀ ਬੜੀ ਸੀ ਤੇ ਮੰਮੀ ਕਹਿੰਦੇ ਤੁਸੀਂ ਹੋ ਆਓ।
ਤੁਸੀਂ ਆਓ ਤੇ ਗਰਮੀ ਤੂੰ ਆ ਗਿਆ ਗੱਡੀ 'ਚ ਤੇ ਮੰਮੀ ਨੇ ਵੀ ਤੇ ਨਾਲ ਹੀ ਆ ਜਾਣਾ ਸੀ।
ਉਹ ਨਹੀਂ, ਮੰਮੀ ਕਹਿੰਦੇ ਨਹੀਂ ਗਰਮੀ ਬੜੀ ਲੱਗਦੀ ਆ, ਤੁਸੀਂ ਹੋ ਆਓ ਤੇ।
ਸਿਹਤ ਜਿਹੜਾ ਉਹਨਾਂ ਦੀ ਢਿੱਲੀ ਰਹਿੰਦੀ ਹੈ ਨਾ, ਤੇ ਗਰਮੀ 'ਚ ਬਾਹਰ ਨਿਕਲਣ ਤੇ ਫਿਰ ਢਿੱਲੇ ਹੋ ਜਾਂਦੇ ਆ।
ਤੇ ਤੁਸੀਂ ਬੱਚਿਆਂ ਨੂੰ ਲੈ ਆਉਂਦੇ ਹੋ, ਚੰਗਾ ਲੱਗਣਾ ਸੀ ਇੱਥੇ।
ਆ ਵੇਖੋ, ਆਪਾਂ ਲੈਣ ਦੀ ਨਨਾਣ ਆਪਣੀ।
ਚੱਲ ਇਹ ਤੇ ਪੁੱਤ ਠੀਕ ਹੈ, ਇਹ ਆਪਣੇ ਥਾਂ ਵਾ। ਚੱਲ ਚੰਗੀ ਗੱਲ, ਇਹਨੂੰ ਤੁਸੀਂ ਲੈ ਆਏ। ਹੋਰ ਠੀਕ ਠੀਕ ਪੁੱਤ, ਵਧੀਆ ਵਧੀਆ, ਤੁਸੀਂ ਸੁਣਾਓ ਆਪਣੀ।
ਹੋਰ ਤੁਸੀਂ ਸੁਣਾਓ ਤੁਹਾਡੀ ਸਿਹਤ ਦਾ? ਹਾਂਜੀ ਠੀਕ ਹੈ, ਵਧੀਆ।
ਵਧੀਆ ਕੀਤਾ ਪੁੱਤ ਆ ਕੇ, ਨਾਲੇ ਰੌਣਕ ਲੱਗ ਗਈ।
ਰਾਣੇ ਦਾ ਫੋਨ ਆਇਆ ਸੀ ਮੈਨੂੰ, ਕਹਿੰਦਾ ਕਿ ਭਾਬੀ ਦਾ ਜਨਮ ਦਿਨ ਆ ਤੇ ਆ ਜਾਓ ਫਿਰ ਘਰੇ।
ਅੱਛਾ,
ਤੇ ਫਿਰ ਆਪਾਂ ਕਿਹਾ ਚਲੋ ਕੋਈ ਨਹੀਂ ਆ ਜਾਂਦੇ ਆ।
ਚੰਗੀ ਗੱਲ ਆ, ਰੌਣਕ ਲੱਗ ਗਈ। ਵੇਖੋ ਚਾਰ ਜੀ ਆਏ ਆ ਤੇ ਫੇਰ ਹੀ ਰੌਣਕ ਲੱਗਦੀ ਆ, ਕੱਲਿਆਂ
ਹਾਂਜੀ ਹਾਂਜੀ।
ਨਾਲ ਜੀਆਂ ਐਵੇਂ ਥੋੜਾ ਕਹਿੰਦੇ ਨੇ, ਜੀਆਂ ਦੇ ਨਾਲ ਹੀ ਰੌਣਕਾਂ ਹੁੰਦੀਆਂ ਨੇ।
ਦਾ ਥੋੜੀ।
ਨਹੀਂ
ਆਂਟੀ ਜੀ, ਰਾਣਾ ਤੇ ਕਹਿੰਦਾ ਸੀ ਹੋਟਲ 'ਚ ਪ੍ਰੋਗਰਾਮ ਰੱਖਣਾ ਵਾ।
ਪੁੱਤ ਪਹਿਲਾਂ ਤੇ ਕਹਿੰਦਾ ਵੀ ਹੋਟਲ 'ਚ ਹੀ ਰੱਖਣਾ, ਮੁੜ ਕੇ ਸਲਾਹ ਬਦਲ ਲਈ ਵੀ ਚੱਲ ਮੰਮੀ ਘਰੇ ਰੱਖ ਲੈਨੇ ਆ, ਹੋਟਲ 'ਚ ਵੀ ਕਰਨਾ ਘਰ ਵੀ ਕਰਨਾ, ਬੱਚੇ ਦੀ ਮਰਜ਼ੀ ਆ ਨਾ।
ਉਹ ਭੈਣ ਜੀ, ਲੱਕੀ ਪੁੱਤਰ, ਆ ਘਰ ਤੇ ਮੈਂ ਕਹਿੰਦੀ ਆ ਹੋਟਲਾਂ ਤੋਂ ਵੀ ਵੱਧ ਹੈ। ਅੱਜ ਸਾਰੇ ਵੇਖੋ ਬਹਿ ਕੇ ਕਿੰਨੀਆਂ ਸੋਹਣੀਆਂ ਗੱਲਾਂ ਕਰਦੇ ਪਿਆ। ਹੋਟਲ 'ਚ ਕੀ ਹੋਣਾ ਸੀਗਾ? ਕਿਸੇ ਨੇ ਪਲੇਟ ਫੜ ਕੇ ਉੱਥੇ ਖੜੇ ਹੋਣਾ ਸੀ, ਕਿਸੇ ਨੇ ਗਲਾਸ ਫੜ ਕੇ ਉੱਥੇ ਖੜੇ ਹੋਣਾ ਸੀ, ਬਸ ਉਹ ਵੀ ਦੂਰੋਂ ਦੂਰੋਂ ਹੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਬਸ ਏਦਾਂ ਹੀ ਕਰਨਾ ਸੱਜੇ।
ਬਸ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਹੀ ਹੋਣੀ ਸੀ, ਗੱਲਾਂ ਨਹੀਂ ਹੋਣੀਆਂ। ਹੋਰ।
ਆ ਦੇਖੋ ਹੁਣ ਸਾਰੇ ਬਹਿ ਕੇ ਪਿਆਰ ਨਾਲ ਕਿੰਨੀਆਂ ਗੱਲਾਂ ਕਰਦੇ। ਵਿਮਲ ਬੇਟੇ, ਤੁਸੀਂ ਬੜੇ ਚੁੱਪ ਚੁੱਪ ਬੈਠੇ ਹੋ, ਕੋਈ ਗੱਲਬਾਤ ਕਰੋ।
ਬਸ ਆਂਟੀ, ਤੁਹਾਡੇ ਸਾਰਿਆਂ ਦੇ ਸੁਣਦੀ ਪਈ ਸੀਗੀ।
ਭੈਣ ਜੀ, ਤੁਸੀਂ ਠੀਕ ਹੋ?
ਹਾਂਜੀ, ਹਾਂਜੀ।
ਤੁਹਾਡੀ ਕੱਲ੍ਹ ਅੱਖ ਵਿੱਚ ਮੈਨੂੰ ਦੱਸਦੀ ਪਈ ਸੀ ਸ਼ਮੀ ਵੀ ਠੀਕ ਨਹੀਂ ਹੈਗੀ, ਠੀਕ ਹੋ ਹੁਣ?
ਹਾਂਜੀ, ਉਹ ਨਾ ਰਾਣੇ ਨੇ ਦਾਰੂ ਲਿਆ ਕੇ ਦਿੱਤਾ ਸੀ ਮੈਨੂੰ।
ਅੱਛਾ ਜੀ।
ਉਹ ਪਾਇਆ ਤੇ ਉਹਦੇ ਨਾਲ ਕਾਫੀ ਫਰਕ ਹੈਗਾ।
ਨਹੀਂ ਤੇ ਅਗਰ ਕੋਈ ਜ਼ਿਆਦਾ ਉਹ ਹੈ, ਤਕਲੀਫ ਹੈ ਤੇ ਕਿਸੇ ਡਾਕਟਰ ਨੂੰ, ਅੱਖਾਂ ਵਾਲੇ ਨੂੰ ਵਿਖਾ ਲੈਂਦੇ ਆ।
ਨਾ ਭੈਣ ਜੀ, ਹੁਣ ਬਿਲਕੁਲ ਠੀਕ ਹੈਗਾ।
ਠੀਕ ਹੀ ਰਿਹਾ ਕਰੋ, ਠੀਕ ਹੀ ਸੋਹਣੇ ਲੱਗਦੇ ਹੋ।
ਹਾਂਜੀ, ਹਾਂਜੀ।
ਕੀ ਆਂਟੀ ਜੀ ਤੁਸੀਂ ਕਹਿੰਦੇ ਪਏ ਹੋ? ਹੋਟਲ ਹੋਟਲ ਵਰਗੀ ਰੀਸ ਥੋੜੀ ਹੁੰਦੀ ਨਾ ਘਰਾਂ 'ਚ। ਹੋਟਲ ਥੱਲੇ ਏਸੀ ਥੱਲੇ ਆਰਾਮ ਨਾਲ ਬਹਿ ਸਕਦੇ ਹੋ ਤੁਸੀਂ, ਡੀਜੇ ਦਾ ਪ੍ਰੋਗਰਾਮ, ਉੱਥੇ ਡਾਂਸ ਕਰੋ, ਇੰਜੋਏ ਕਰੋ, ਉੱਥੇ ਵੇਟਰ ਸਰਵ ਕਰਦੇ ਆ। ਇੱਥੇ ਤੇ ਮੇਰੀ ਭਾਬੀ ਵੇਖੋ, ਸਵੇਰ ਦੇ ਲੱਗੇ ਹੋਏ ਕਿਚਨ ਵਿੱਚ, ਆਪੇ ਹੀ ਬਣਾਉਂਦੇ ਵੀ ਹੈ। ਸਗੋਂ ਸਾਰੇ ਗੈਸਟ ਆ ਗਏ ਹੈ, ਉਹਨਾਂ ਨੂੰ ਖੇਚਲ ਹੀ ਹੁੰਦੀ ਵੀ ਵਿਚਾਰਿਆਂ ਨੂੰ।
ਤੇ ਫਿਰ ਕੀ ਹੋ ਨਹੀਂ ਬੇਟਾ, ਇਹ ਘਰ ਦਾ ਕੰਮ ਕਰਨ 'ਚ ਕੋਈ ਉਹ ਨਹੀਂ ਹੁੰਦੀ, ਬਲਕਿ ਇਹ ਵੀ ਇੱਕ ਅਲੱਗ ਮਜ਼ਾ ਜੇ।
ਪਰ ਹੋਟਲ ਹੋਟਲ ਹੀ ਹੁੰਦੇ ਆ।
ਨਹੀਂ ਨਾ, ਜਿਹੜਾ ਰੋਜ਼ ਘਰ ਚ ਕਰਨਾ ਤੇ ਉਦਣ ਵੀ ਘਰ ਹੀ ਕਰੀ ਜਾਣਾ।
ਚੱਲ ਨੀ।
ਉਦਣ ਤੇ ਇੰਜੋਏ ਕਰਨੀ ਚਾਹੀਦੀ, ਲੀੜਾ ਕੱਪੜਾ ਪਾ ਕੇ ਬਾਹਰ ਫਿਰਨਾ ਚਾਹੀਦਾ।
ਹਾਂ, ਸਹੀ ਗੱਲ ਹੈ। ਆਹ ਵੇਖੋ ਸਹੀ ਹੈ।
ਹੋਟਲ ਹੋਟਲ ਹੀ ਹੁੰਦਾ।
ਹਾਂ, ਹੋਟਲ ਹੋਟਲ ਹੀ ਹੁੰਦਾ।
ਤੂੰ ਲੱਗੀ ਆ ਘਰ ਕਰਨਾ ਹੈ।
ਹਾਂ।
ਚੱਲ ਨੀ, ਤੂੰ ਵੱਡੀ ਬਣਨਾ ਮਾਂ, ਸਲਾਹਾਂ ਨਾ ਦੇ, ਜੋ ਕੁ ਹੋਣ ਡਿਆ ਵਧੀਆ ਹੋਣ ਡਿਆ ਵਾ।
ਮੈਂ ਤੇ ਕਿਹਾ ਸੀ ਆਂਟੀ ਜੀ, ਮੈਂ ਤੇ ਕਿਹਾ ਸੀ ਕਿ ਪ੍ਰੋਗਰਾਮ ਬਾਹਰ ਹੋਟਲ 'ਚ ਕਰਦੇ, ਪਰ ਇਹ ਦੇਖੋ ਨਾ ਸਾਡੇ ਮੰਮੀ ਜੀ ਤੇ ਵੀਰੇ ਮੰਨਦੇ ਕਿੱਥੇ ਹੈ।
ਉਹਦੀ ਗੱਲ ਹੀ ਵੱਖਰੀ ਹੈ।
ਹਾਂ, ਉਹਨਾਂ ਦੀ ਗੱਲਾਂ ਹੀ ਵੱਖਰੀਆਂ, ਕੀ ਕਰੀਏ।
ਕੋਈ ਗੱਲ ਨਹੀਂ ਪੁੱਤਰ।
ਸਾਨੂੰ ਵੀ ਥੋੜਾ ਇੰਜੋਏ ਕਰਨ ਦਾ ਮੌਕਾ ਮਿਲ ਜਾਂਦਾ, ਘਰ ਤੇ ਆਉਂਦੇ ਜਾਂਦੇ ਰਹੀਦਾ।
ਤੇ ਘਰ ਨਹੀਂ ਇੰਜੋਏ ਹੋ ਸਕਦਾ? ਜਿੰਨਾ ਮਰਜ਼ੀ ਕਰੋ।
ਪਰ ਉਹ ਚੀਜ਼ ਥੋੜੀ ਨਾ ਹੁੰਦੀ ਹੈ। ਇੱਥੇ ਕੀ, ਇੱਥੇ ਪਲੇਟਾਂ 'ਚ ਪਾਓ ਤੇ ਖਾਓ ਤੇ ਚਲੋ ਨਿਕਲੋ ਆਪਣੇ ਘਰਾਂ 'ਚ।
ਆਵੇ ਆਪਾਂ ਬੈਠੇ ਫਸ ਫਸ ਕੇ, ਚਲੋ।
ਆਹੋ।
ਉੱਥੇ ਤੁਰੇ ਫਿਰਨਾ ਸੀ, ਉੱਧਰ ਕਿਸੇ ਨੇ, ਉੱਧਰ ਕਿਸੇ ਨੇ, ਉੱਧਰ।
ਹਾਂ, ਤੁਰੇ ਫਿਰਨਾ, ਇੱਕੋ ਜਗ੍ਹਾ ਬੈਠੇ ਹੀ ਹੋਏ ਆ।
ਕਿਸੇ ਨੇ ਆਈਸਕ੍ਰੀਮ ਖਾਂਦੇ ਹੋਣਾ ਸੀ, ਕਿਸੇ ਨੇ ਰਸਗੁੱਲੇ ਖਾਂਦੇ ਹੋਣਾ ਸੀ, ਇੱਥੇ ਅਜੇ ਬੈਠੇ ਹੀ।
ਹਾਂ।
ਕਿਉਂ ਟੈਨਸ਼ਨ ਲੈਂਦੇ ਹੋ? ਹੁਣੇ ਤੁਹਾਨੂੰ ਇੱਥੇ ਆਈਸਕ੍ਰੀਮ ਖਵਾ ਦਿੰਦੇ ਆ।
ਆਏ ਹਾਏ, ਸਾਰੀਆਂ ਚੀਜ਼ਾਂ ਇੱਕੇ ਥਾਂ ਤੇ ਆ ਜਾਂਦੀਆਂ ਤਾਂ ਵੱਖਰੀ ਵੱਖਰੀ ਜਗ੍ਹਾ ਤੇ।
ਹਾਂ, ਇੱਕੋ ਜਗ੍ਹਾ ਬਹਿ ਕੇ ਕੀ ਇੰਜੋਏ ਹੁੰਦਾ, ਤੁਸੀਂ ਆਪ ਦੱਸੋ। ਇੱਧਰ ਜਾਏ ਸੋਫੇ ਤੇ ਹੀ ਬੈਠੇ ਹੋਏ ਆ।
ਹਾਏ ਹਾਏ, ਕਿੱਡੀ ਕਿਸਮਤ ਖੋਟੀ ਨੇ, ਪਤਾ ਨਹੀਂ ਲੱਗਦਾ ਥਾਂ ਥਾਂ ਰੱਖਣ ਦਾ।
ਭਾਬੀ, ਯਾਦ ਆ ਗਿਆ, ਇਹ ਜਦੋਂ ਆਪਣੇ ਘਰੇ ਪ੍ਰੋਗਰਾਮ ਨਹੀਂ ਸੀ, ਉਦੋਂ ਇਹਨਾਂ ਨੇ ਰੋਟੀ ਬਣਾਈ ਸੀ ਆਪਣੇ ਘਰੇ।
ਹੂੰ। ਆਹੋ, ਉਹੀ ਆਂਟੀ ਹੈ ਨਾ?
ਹਾਂ, ਮੈਨੂੰ ਵੀ ਉਹ ਲੱਗਣ ਦੇ ਆ।
ਜਦੋਂ ਤੇਰਾ ਫੰਕਸ਼ਨ ਕੀਤਾ ਸੀ ਬਰਥਡੇ ਦਾ ਤੇ ਰੋਟੀ ਤਿਆਰ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਕਹਿਣ ਦੀ ਸੀ ਨਾ ਕਿ ਮੈਂ ਵੇਖੇ ਵੇਖੇ ਲੱਗਣ ਦੀ ਕਿਤੇ।
ਇਹਨਾਂ ਨੇ ਵੀ ਲਾਇਆ ਹੋਣਾ ਨਾ ਰੋਟੀ ਤੇ, ਕੀ ਪਤਾ ਰਾਤ ਦੀ ਰੋਟੀ ਖਵਾ ਕੇ ਭੇਜਣਾ ਹੋਵੇ। ਰੋਟੀ ਬੜਾ ਸਵਾਦ ਬਣਾਉਂਦੇ ਆ।
ਹਾਂ, ਭਾਬੀ ਸਾਰਿਆਂ ਨੇ ਬਹੁਤ ਪਸੰਦ ਕੀਤੀ ਸੀ ਨਾ ਉਦੋਂ।
ਹਾਂ।
ਹਾਂ।
ਹਾਂ, ਉਹੀ ਆਂਟੀ ਹੈ।
ਹਾਂ।
ਹੋਰ ਦੀਦੀ, ਭਾਜੀ ਦਾ ਸੁਣਾਓ, ਕੀ ਹਾਲ ਆ?
ਬਸ ਵਧੀਆ ਵੀਰ ਜੀ।
ਤੇ ਆਏ ਨਹੀਂ ਭਾਜੀ?
ਉਹ ਬਸ ਇਦਾਂ ਹੀ, ਉਹਨਾਂ ਨੂੰ ਨਾ ਟਾਈਮ ਨਹੀਂ ਸੀਗਾ ਹੈਗਾ, ਤੇ ਇਸ ਕਰਕੇ ਉਹ ਆਏ ਨਹੀਂ।
ਵੇਖ ਲਓ, ਆਪਾਂ ਦੋ ਵਾਰੀ ਮਿਲੇ ਆ, ਇੱਕ ਵਾਰੀ ਵਿਆਹ ਤੇ ਤੇ ਇੱਕ ਵਾਰੀ ਹੁਣ। ਹੋਰ ਘਰ ਪਰਿਵਾਰ ਸਭ ਠੀਕ ਠਾਕ?
ਹਾਂਜੀ। ਵੀਰ ਜੀ, ਆਇਓ ਕਿਸੇ ਦਿਨ ਤੁਸੀਂ ਸਾਡੇ ਘਰ।
ਹਾਂ, ਹਾਂ, ਠੀਕ।
ਭਾਬੀ ਨੂੰ ਵੀ ਲੈ ਕੇ ਆਇਓ।
ਠੀਕ ਹੈ, ਕੋਈ ਨਹੀਂ, ਆਵਾਂਗੇ।
ਹਾਂਜੀ ਭਾਬੀ ਜੀ, ਜ਼ਰੂਰ ਆਇਓ ਸਾਡੇ ਕੋਲ।
ਤੁਸੀਂ ਆਇਓ, ਠੀਕ ਹੈ, ਰਾਣੀ ਨੂੰ ਲੈ ਕੇ ਆਇਓ ਨਾਲ, ਨਾਲ ਭਾਜੀ ਨੂੰ ਲੈ ਆਇਓ।
ਕੋਈ ਨਹੀਂ, ਕੋਈ ਨਹੀਂ, ਆਵਾਂਗੇ।
ਠੀਕ ਹੈ।
ਚੰਗਾ ਰਾਣੇ ਬੇਟੇ, ਹੁਣ ਸਾਨੂੰ ਦਿਓ ਆਗਿਆ, ਆਪਾਂ ਚੱਲੀਏ ਤੇ ਜਾ ਕੇ ਘਰ ਦਾ ਵੀ ਕੁਝ ਵੇਖੀਏ।
ਕੀ ਗੱਲ ਮੰਮੀ ਜੀ, ਰਾਤ ਨਹੀਂ ਰਹਿਣਾ ਤੁਸੀਂ?
ਨਹੀਂ ਬੇਟੇ, ਰਾਹੁਲ ਨੇ ਵਾਪਿਸ ਆ ਜਾਣਾ ਅੱਜ, ਤੇ ਫਿਰ ਜਾ ਕੇ ਉਹਦੀ ਰੋਟੀ ਪਾਣੀ ਦਾ ਵੀ ਵੇਖਣਾ। ਨਾਲ ਇੱਥੇ ਖਾ ਖਾ ਕੇ ਇੰਨਾ ਕੁ ਅੱਕ ਗਏ ਆ ਨਾ।
ਤੇ ਤੁਸੀਂ ਨਾਲ ਲੈ ਆਉਂਦੇ ਨਾ ਉਹਨਾਂ ਨੂੰ ਵੀ।
ਨਹੀਂ ਬੇਟੇ, ਤੈਨੂੰ ਕਿਹਾ ਤੇ ਹੈਗਾ, ਰਾਹੁਲ ਬਾਹਰ ਗਿਆ ਹੋਇਆ ਸੀਗਾ ਤੇ ਉਹਨੇ ਹੁਣੇ ਆ ਜਾਣਾ ਵਾਪਸ ਅੱਜ ਸ਼ਾਮ ਤੱਕ।
ਕੋਈ ਗੱਲ ਨਹੀਂ, ਤੁਸੀਂ ਰੋਟੀ ਪਾਣੀ ਦਾ ਫਿਕਰ ਨਾ ਕਰੋ, ਮੈਂ ਡੱਬੇ ਪੈਕ ਕੀਤਾ ਤੁਹਾਡੇ ਲਈ।
ਹਾਏ ਰੱਬਾ, ਡੱਬੇ ਵੀ ਪੈਕ ਕਰਵਾਤੇ ਜੇ?
ਲੈ ਹੋਰ ਤਾਈ, ਤੁਹਾਡਾ ਵੀ ਡੱਬਾ ਪੈਕ ਕੀਤਾ ਮੈਂ, ਤੁਸੀਂ ਲੈ ਕੇ ਜਾਇਓ ਨਾਲ।
ਡੱਬਾ ਤਾਂ ਤੂੰ ਠੀਕ ਪੈਕ ਕੀਤਾ, ਤੂੰ ਵੀ ਤਾਂ ਕਦੀ ਆ ਜਾਇਆ ਕਰ ਫੇਰਾ ਮਾਰਨ ਕਿ ਨਹੀਂ?
ਮੈਂ ਵੀ ਜ਼ਰੂਰ ਆਉਂਗਾ।
ਤੇ ਤਾਈ ਘਰ ਆਉਣਾ ਹੀ ਨਹੀਂਗਾ?
ਨਹੀਂ, ਆਉਂਗਾ, ਆਉਂਗਾ, ਪੱਕਾ ਆਉਂਗਾ ਤੁਹਾਡੇ ਕੋਲ।
ਇਹਨੂੰ ਵੀ ਲੈ ਕੇ ਆਈਂ ਨਾਲ।
ਹਾਂਜੀ, ਹਾਂਜੀ, ਜ਼ਰੂਰ।
ਸ਼ਮੀ ਨੂੰ ਵੀ।
ਕੋਈ ਗੱਲ ਨਹੀਂ ਤਾਈ ਜੀ, ਜ਼ਰੂਰ ਆਵਾਂਗੇ ਅਸੀਂ।
ਵੇਖਾਂਗੇ ਹੁਣ ਕਿੱਦਣ ਆਉਂਦੀ ਹੈ ਤੂੰ।
ਆਏ ਜ਼ਰੂਰ।
ਤੁਸੀਂ ਵੀ ਤੇ ਜਨਮ ਦਿਨ ਦੇ ਭੱਜ ਨਾਲ ਮਸਾਂ ਆਏ ਹੋ, ਓਦਾਂ ਕਦੀ ਤੁਸੀਂ ਗੇੜਾ ਮਾਰਿਆ ਧੀ ਕੋਲ?
ਯਾਦ ਕੀਤਾ ਤੇ ਆਈ ਹਾਂ ਨਾ ਮੈਂ।
ਹਾਂ।
ਪਹੁੰਚੀ ਹਾਂ ਨਾ ਤੇਰੇ ਕੋਲ, ਨਹੀਂ ਤੇ ਨਹੀਂ ਨਾ,
ਬਹੁਤ ਵਧੀਆ ਲੱਗਾ ਤਾਈ ਜੀ, ਬਹੁਤ ਵਧੀਆ ਲੱਗਾ ਤੁਸੀਂ ਆਏ ਹੋ।
ਸਾਨੂੰ ਵੀ ਬਹੁਤ ਵਧੀਆ ਲੱਗਾ ਪੁੱਤ, ਤੇਰਾ ਹੈਪੀ ਬਰਥਡੇ ਵੇਖ ਕੇ ਬਹੁਤ ਵਧੀਆ ਲੱਗਾ, ਸਮੋਸੇ ਖਾ ਕੇ।
ਹਾਏ।
ਠੀਕ ਹੈ ਤਾਈ ਜੀ।
ਚੰਗਾ ਸ਼ਮੀ ਬੇਟੇ।
ਹਾਂਜੀ ਮੰਮੀ, ਠੀਕ ਹੈ।
ਆ ਜਾ ਜੇ ਹੁਣ। ਹੁਣ ਇੱਕ ਪਾਰਟੀ ਉਧਰ ਦੀ ਰਹਿ ਗਈ।
ਹਾਂਜੀ।
ਹੁਣ ਅਸੀਂ ਉਧਰ ਕਰ ਲਾਂਗੇ।
ਠੀਕ ਹੈ ਜੀ।
ਠੀਕ ਹੈ ਨਾ? ਅੱਛਾ, ਓਕੇ ਬੱਚਾ।
Okay mummy, okay.
Okay, ਚਲੋ।
ਚੱਲ ਬਾਏ ਸ਼ਮੀ।
ਚੰਗਾ ਲੱਕੀ ਬੇਟੇ, ਸੀਮਾ।
ਅੱਛਾ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਚੰਗਾ ਭੈਣ ਜੀ।
ਠੀਕ ਹੈ ਜੀ, ਓਕੇ ਜੀ।
ਚੰਗਾ ਭੈਣ ਜੀ।
ਅੱਛਾ ਭਾਬੀ, ਮੈਂ ਵੀ ਜਾਵਾਂ, ਟਾਈਮ ਬੜਾ ਹੋ ਗਿਆ।
ਉਹ ਰਹਿ ਜਾ, ਤੂੰ ਕਿੱਥੇ ਜਾਣਾ ਵਾ?
ਨਹੀਂ, ਨਹੀਂ, ਰਹਿਣਾ ਨਹੀਂ ਹੈ।
ਸ਼ਦੈਣ ਹੋ ਗਈ ਆ, ਰਹਿ ਜਾ ਤੂੰ।
ਨਹੀਂ ਭਾਬੀ, ਟਾਈਮ ਬੜਾ ਹੋ ਗਿਆ, ਡਰਾਈਵਰ ਵੀ ਬਾਹਰ ਹੀ ਖੜਾ ਵੇ, ਉਹਨੇ ਨਾ ਕਿਤੇ ਹੋਰ ਵੀ ਜਾਣਾ ਵੇ।
ਤੇ ਰੁਕ ਜਾ ਤੂੰ, ਨਹੀਂ ਜਾ ਕਰਨਾ।
ਲੋਕ ਘਰ ਕਈ ਕੰਮ ਹੁੰਦੇ ਭਾਜੀ, ਹੈਗੀ ਤੇ ਵੇ ਵੈਸੇ ਵੀ ਤੁਹਾਡੀ ਵਿਮਲ ਦੀਦੀ।
ਚਲੋ ਕੋਈ ਨਹੀਂ। ਠੀਕ ਹੈ ਗੁਰਪ੍ਰੀਤ।
ਹਾਂਜੀ, ਆਣਾ ਤੁਸੀਂ।
ਬਹੁਤ ਵਧੀਆ ਲੱਗਾ ਤੂੰ ਆਈ ਹੈ।
ਠੀਕ ਹੈ, ਓਕੇ। ਅੱਛਾ ਵੀਰ ਜੀ।
ਚੱਲੀਏ।
ਚੱਲੀਏ ਆਪਾਂ ਵੀ।
ਬੈਠੋ ਤੁਸੀਂ।
ਰੋਟੀ ਦਾ ਬੜਾ ਮਜ਼ਾ ਆਇਆ ਯਾਰ। ਠੀਕ ਹੈ, ਬਹੁਤ ਸਵਾਦ ਬਣਾਈ ਰੋਟੀ। ਅੱਛਾ, ਇੱਕ ਗੱਲ ਹੋਰ, ਸਾਰੀ ਫੈਮਿਲੀ ਨੇ ਆਉਣਾ ਵਾ।
ਹਾਂ,
ਇਹ ਨਹੀਂ ਆਪਾਂ ਵੀ ਆਪਾਂ ਵਿਆਹ ਤੇ ਹੀ ਆਉਣਾ ਵਾ।
ਜ਼ਰੂਰ ਆਵਾਂਗੇ।
ਇਸ ਤੋਂ ਪਹਿਲਾਂ ਚੱਕਰ ਲਾਉਣਾ ਇੱਕ।
ਸਾਡੇ ਵੱਲ ਵੀ ਲਾਇਓ ਚੱਕਰ। ਠੀਕ ਹੈ?
ਬਸ ਇੱਕ ਵਾਰੀ ਆਏ ਵਿਆਹ ਤੇ।
ਠੀਕ
ਹੈ। ਚੰਗਾ। ਭਾਬੀ ਲੈ ਕੇ ਆਇਓ, ਸਾਰਾ ਪਰਿਵਾਰ ਨੂੰ ਮਿਲਾਊਂ। ਠੀਕ ਹੈ।
ਓਕੇ। ਬਹੁਤ ਵਧੀਆ ਲੱਗਾ।
ਅੱਛਾ।
ਓਕੇ ਭਾਜੀ।
ਸਿਮਰਤ, ਆ ਜਾ।
ਚਲੋ ਚੱਲੀਏ।
ਮੇਰੀ ਗੱਲ ਸੁਣੋ। ਤੁਹਾਨੂੰ ਮੈਂ ਕਹਿਣਾ ਸੀ, ਮੈਨੂੰ ਇੱਕ 500 ਰੁਪਇਆ ਦਿਓ।
500 ਰੁਪਏ ਕੀ ਕਰਨਾ ਏ?
ਉਹ ਜਿਹੜੇ ਆਂਟੀ।
ਅੱਛਾ, ਅੱਛਾ, ਹਾਂ ਸੱਚ, ਜਿਹੜੇ ਉੱਥੇ ਆਂਟੀ ਬੈਠੇ ਪੀਲੀ ਚੁੰਨੀ ਵਾਲੇ ਨਾ?
ਹਾਂਜੀ।
ਉਹ ਤੇਰੇ ਬਰਥਡੇ ਪਾਰਟੀ ਤੇ ਉਹਨਾਂ ਨੇ ਸਾਰੀ ਰੋਟੀ ਬਣਾਈ ਸੀ।
ਹਾਂਜੀ, ਦੱਸੋ।
ਤੇ ਉਦੋਂ ਉਹਨਾਂ ਨੂੰ ਕੁਝ ਦਿੱਤਾ ਨਹੀਂ ਸੀ।
ਹਾਂ।
ਚਲ ਗਏ ਸੀ ਜਲਦੀ ਜਲਦੀ। ਮੈਂ ਕਿਹਾ ਚੱਲ ਆਏ ਆ ਤੇ ਚੱਲ 500 ਰੁਪਇਆ ਦੇ ਦਈਏ ਉਹਨਾਂ ਨੂੰ।
ਯਾਰ ਸੱਚ, ਉਹ ਆਂਟੀ ਕਿੰਨਾ ਚਿਰ ਆਪਾਂ ਲੱਭਦੇ ਰਹੇ, ਲੱਭੇ ਨਹੀਂ। ਹੁਣ ਮਿਲੇ ਆ ਨਾ, ਤੇ ਹੁਣ ਉਹਨਾਂ ਕੋਲ ਫੋਨ ਨੰਬਰ ਲੈ ਲਈਏ।
ਅੱਗੇ ਫੇਰ ਲੋੜ ਪੈ ਜਾਂਦੀ ਆ।
ਕਿੰਨੇ ਪੈਸੇ ਦੇ ਦਾਂ?
500 ਦੇ ਦਿਓ।
ਚਲੋ।
ਇੱਕ ਮਿੰਟ, ਮੈਂ ਦੀਦੀ ਨੂੰ ਆਵਾਜ਼ ਮਾਰਨੀ ਹੈ ਨਾ।
ਅੱਛਾ, ਤੇ ਮੇਰੀ ਗੱਲ ਸੁਣ, ਆਂਟੀ ਕੋਲ ਫੋਨ ਨੰਬਰ ਲੈ ਲਈਂ, ਕਿਉਂਕਿ ਅੱਗੋਂ ਫੇਰ ਲੋੜ ਪੈਣੀ ਹੈ।
ਠੀਕ ਹੈ, ਠੀਕ ਹੈ।
ਆਪਾਂ ਫਿਰ ਚੱਲਦੇ ਆਂ ਤੇ ਜਾ ਤੂੰ ਫਿਰ ਦੇ ਆ।
ਤੁਸੀਂ ਬੈਠੋ ਗੱਡੀ 'ਚ, ਮੈਂ ਆਈ ਬਸ।
ਚੱਲ ਆ ਸਿਮਰਤ।
ਭਾਬੀ।
ਹਾਂਜੀ ਦੀਦੀ।
ਉਹ ਆਂਟੀ ਕਿੱਥੇ ਆ?
ਆਂਟੀ? ਕਿਹੜੇ ਆਂਟੀ?
ਜਿਨ੍ਹਾਂ ਨੇ ਪੀਲੇ ਰੰਗ ਦਾ ਦੁਪੱਟਾ ਲਿਆ ਸੀ, ਇੱਥੇ ਬੈਠੇ ਸੀ ਨਾ ਆਂਟੀ।
ਅੱਛਾ ਅੱਛਾ, ਉਹਨਾਂ ਨੂੰ ਕੀ ਕਹਿਣਾ ਦੀਦੀ ਤੁਸੀਂ?
ਮੈਨੂੰ ਨਾ ਜਰਾ ਉਹਨਾਂ ਨਾਲ ਕੰਮ ਆ। ਕਿੱਥੇ ਆ ਆਂਟੀ?
ਕੰਮ ਆ? ਉਹ ਇੱਥੇ ਕਿਤੇ ਹੋਣੇ, ਵੇਖ ਲਓ। ਮੈਂ ਵੇਖਦੀ। ਉਹ ਬਾਹਰ ਨਾ ਤੁਹਾਨੂੰ ਬੁਲਾਉਂਦੇ ਪਏ ਆ।
ਮੈਨੂੰ ਬਾਹਰ ਬੁਲਾਉਂਦੇ ਪਏ?
ਹਾਂਜੀ।
ਆਂਟੀ ਜੀ, ਪਛਾਣਿਆ ਮੈਨੂੰ?
ਮੈਂ ਨਹੀਂ ਤੈਨੂੰ ਪਹਿਚਾਨਿਆ।
ਤੁਸੀਂ ਸਾਡੇ ਘਰ ਆਏ ਨਹੀਂ ਸੀ ਜਦੋਂ ਮੇਰੀ ਨਨਾਣ ਦਾ ਬਰਥਡੇ ਸੀ ਤੇ ਤੁਹਾਡੇ ਕੋਲ ਰੋਟੀ ਬਣਵਾਈ ਸੀ ਅਸੀਂ?
ਰੋਟੀ?
ਤੇ ਤੁਸੀਂ ਸਾਨੂੰ ਦੱਸ ਕੇ ਨਹੀਂ ਆਏ ਤੇ ਚੁੱਪ ਕਰਕੇ ਆ ਗਏ, ਨਾ ਕੋਈ ਫੋਨ ਨੰਬਰ ਦੇ ਕੇ ਗਏ।
ਨਹੀਂ।
ਅੱਗੋਂ ਫੇਰ ਲੋੜ ਪੈਣੀ ਹੈ ਤੇ ਮੈਨੂੰ ਆਪਣਾ ਫੋਨ ਨੰਬਰ ਦਿਓ ਨਾਲੇ।
ਨਹੀਂ ਪੁੱਤਰ, ਤੈਨੂੰ ਭੁਲੇਖਾ ਲੱਗਾ ਹੋਣਾ, ਮੈਂ ਨਹੀਂ ਰੋਟੀ।
ਨਹੀਂ ਆਂਟੀ, ਮੈਨੂੰ ਭੁਲੇਖਾ ਨਹੀਂ ਲੱਗਾ, ਤੁਸੀਂ ਉਹੀ ਜੇ, ਮੇਰੀ ਨਨਾਣ ਨੇ ਤੁਹਾਨੂੰ ਪਛਾਣ ਲਿਆ। ਬੜੀ ਸਵਾਦ ਰੋਟੀ ਬਣਾਈ, ਤੁਹਾਡੇ ਹੱਥਾਂ 'ਚ ਤੇ ਜਾਦੂ ਆ, ਬਹੁਤ ਸਵਾਦ ਰੋਟੀ ਬਣਾਉਂਦੇ ਜੇ। ਆ ਫੜੋ, ਉਹ ਤਾਂ ਮੇਰੇ ਕੋਲ ਦਿੱਤਾ ਨਹੀਂ ਗਿਆ ਕੁਛ, ਉਹ ਜੋ ਬਣਦਾ ਸੀ ਉਹੀ ਦਿੱਤਾ। ਤੇ ਇੰਨੀ ਸਵਾਦ ਰੋਟੀ ਬਣਾਈ, ਮੇਰੀ ਤੇ ਸੱਸ ਮੈਨੂੰ ਗੁੱਸੇ ਹੋਣ ਡਈ ਸੀ ਕਿ ਆਂਟੀ ਨੂੰ ਕੁਛ ਦੇ ਕੇ ਨਹੀਂ ਦਿੱਤਾ। ਚਲੋ ਆਹ ਰੱਖੋ ਤੇ ਆਪਣਾ ਮੈਨੂੰ ਨਾ ਫੋਨ ਨੰਬਰ ਦੇ ਦਿਓ ਤੇ ਜਾਂ ਭਾਬੀ ਨੂੰ ਦੇ ਦਿਓ, ਮੈਂ ਇਹਨਾਂ ਕੋਲ ਲੈ ਲਾਂਗੀ। ਮੇਰੇ ਨਾ ਬਾਹਰ ਵੇਟ ਕਰਨ ਡਏ ਆ, ਮੈਂ ਜਾਂਦੀ ਹਾਂ। ਬੜਾ ਵਧੀਆ ਖਾਣਾ ਬਣਾਇਆ ਅੱਜ ਵੀ। ਚੰਗਾ ਜੀ, ਚਲੋ।